ਸਿਵਾ ਹਜੇ ਸੁੱਕਿਆ ਵੀ ਨਹੀਂ ਸੀ ਔਰ ਠੰਡਾ ਵੀ ਨਹੀਂ ਪਿਆ ਸੀ ਔਰ ਉਸ ਤੋਂ ਬਾਅਦ ਖਬਰ ਆ ਜਾਂਦੀ ਹੈ ਕਿ ਵਰਿੰਦਰ ਘੁੰਮਣ, ਜੋ ਕਿ ਇੰਟਰਨੈਸ਼ਨਲ ਬਾਡੀ ਬਿਲਡਰ ਨੇ, ਉਹਨਾਂ ਦੀ ਮੌਤ ਹੋ ਗਈ ਹੈ। ਔਰ ਉਸ ਤੋਂ ਬਾਅਦ ਹੁਣ ਜੋ ਤਸਵੀਰਾਂ ਉਹਨਾਂ ਦੇ ਘਰ ਤੋਂ ਸਾਹਮਣੇ ਆ ਰਹੀਆਂ ਨੇ, ਬੇਹੱਦ ਦਰਦਨਾਕ ਤਸਵੀਰਾਂ। ਦੱਸ ਦਈਏ ਕਿ ਜਲੰਧਰ ਦੇ ਰਹਿਣ ਵਾਲੇ ਸੀ ਵਰਿੰਦਰ ਘੁੰਮਣ ਔਰ ਅੱਜ ਉਹਨਾਂ ਦਾ ਅੰਤਮ ਸੰਸਕਾਰ ਜਲੰਧਰ ਦੇ ਵਿੱਚ ਕੀਤਾ ਜਾਵੇਗਾ, ਪਰ ਉੱਥੇ ਜਦੋਂ ਰਾਤ ਨੂੰ ਡੈੱਡ ਬਾਡੀ ਪਰਿਵਾਰ ਦੇ ਕੋਲ ਪਹੁੰਚਦੀ ਹੈ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਸਾਹਮਣੇ ਆਈਆਂ ਨੇ, ਬੇਹੱਦ ਦਰਦਨਾਕ ਤਸਵੀਰਾਂ। ਬੱਚੇ ਕੋਲ ਰੋਂਦੇ ਹੋਏ ਨਜ਼ਰ ਆ ਰਹੇ ਨੇ, ਮਾਂ, ਦਾਦੀ, ਕਿਉਂਕਿ ਦਾਦੀ ਵੀ ਪਰਿਵਾਰ ਦੇ ਵਿੱਚ ਮੌਜੂਦ ਹੈ, ਹਜੇ ਮਾਂ ਜਿੰਦਾ ਬੈਠੀ ਹੈ ਔਰ ਜਦੋਂ ਪੁੱਤ ਇਸ ਤਰੀਕੇ ਦੇ ਨਾਲ ਤੁਰ ਜਾਵੇ ਤਾਂ ਉਹਨਾਂ ਦੇ ਉੱਤੇ ਕੀ ਬੀਤਦੀ ਹੈ। ਤਾਂ ਇਹ ਬੇਹੱਦ ਦਰਦਨਾਕ ਤਸਵੀਰਾਂ, ਹਜੇ ਤੱਕ ਰਾਜਵੀਰ ਜਵੰਦਾ ਦੇ ਗਮ ਤੋਂ ਉਭਰੇ ਨਹੀਂ ਸੀ ਪੰਜਾਬੀ ਔਰ ਇਹ ਬੇਹੱਦ ਦਰਦਨਾਕ ਖਬਰ ਆ ਗਈ ਹੈ। ਦੱਸ ਦਈਏ ਕਿ ਕੱਲ ਰਾਤ ਵਰਿੰਦਰ ਘੁੰਮਣ ਦੀ ਡੈੱਡ ਬਾਡੀ ਘਰ ਲੈ ਆਂਦੀ ਹੈ ਪਰਿਵਾਰ ਦੇ ਵੱਲੋਂ। ਹਾਲਾਂਕਿ ਪਰਿਵਾਰ ਦੇ ਵੱਲੋਂ ਖਦਸ਼ਾ ਜ਼ਰੂਰ ਜਤਾਇਆ ਜਾ ਰਿਹਾ ਕਿ ਇਲਾਜ ਦੌਰਾਨ ਡਾਕਟਰਾਂ ਦੀ ਅਣਗਹਿਲੀ ਕਰਕੇ ਉਹਨਾਂ ਦੀ ਮੌਤ ਹੋਈ ਹੈ, ਉਸ ਦੀ ਜਾਂਚ ਕੀਤੀ ਜਾਵੇ, ਪਰ ਡੈੱਡ ਬਾਡੀ ਰਾਤ ਨੂੰ ਹੀ ਪਰਿਵਾਰ ਘਰ ਲੈ ਆਇਆ ਔਰ ਵਿਰਲਾਪ ਦੀਆਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਵੱਡੀ ਧੀ ਕੋਲ ਬੈਠੀ ਹੈ ਡੈੱਡ ਬਾਡੀ ਦੇ ਔਰ ਜਿਸ ਤਰੀਕੇ ਦੇ ਨਾਲ ਉਹ ਵਿਰਲਾਪ ਕਰ ਰਹੀ ਹੈ ਉਹ ਸੁਣ ਨਹੀਂ ਹੁੰਦਾ। ਕੋਲ ਮਾਂ ਬੈਠੀ ਹੈ, ਦਾਦੀ ਬੈਠੀ ਹੈ, ਛੋਟੇ ਬੇਟੇ ਨੇ ਔਰ ਇਹ ਬੇਹੱਦ ਦਰਦਨਾਕ ਤਸਵੀਰਾਂ ਵਰਿੰਦਰ ਘੁੰਮਣ ਦੇ ਘਰ ਤੋਂ ਸਾਹਮਣੇ ਆ ਰਹੀਆਂ ਨੇ। ਔਰ ਦੱਸ ਦਈਏ ਕਿ ਕੱਲ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦੀ ਇਲਾਜ ਦੌਰਾਨ ਮੌਤ ਹੋਈ ਸੀ। ਉਹਨਾਂ ਦੇ ਜੋ ਸਰੀਰ ਹੈ ਉਸ ਦੀ ਇੱਕ ਨਸ ਦੱਬੀ ਗਈ ਸੀ ਔਰ ਇਸੇ ਦੌਰਾਨ ਬੀਤੇ ਕਾਫੀ ਦਿਨਾਂ ਤੋਂ ਉਹ ਦਰਦ ਦੇ ਵਿੱਚ ਸੀ। ਇਸ ਦੇ ਚਲਦੇ ਉਹਨਾਂ ਦੇ ਵੱਲੋਂ ਇਲਾਜ ਲਈ ਅੰਮ੍ਰਿਤਸਰ ਫੋਰਟਿਸ ਹਸਪਤਾਲ ਦਾ ਰੁਖ ਕੀਤਾ ਜਾਂਦਾ। ਉੱਥੇ ਜਾ ਕੇ ਉਹਨਾਂ ਦੀ ਸਰਜਰੀ ਹੋਣੀ ਸੀ ਔਰ ਸਰਜਰੀ ਦੌਰਾਨ ਦੱਸਿਆ ਜਾਂਦਾ ਹੈ ਕਿ ਉਹਨਾਂ ਨੂੰ ਦੋ ਹਾਰਟ ਅਟੈਕ ਆਉਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੀ ਆਪਰੇਸ਼ਨ ਥੀਏਟਰ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ। ਉਸ ਤੋਂ ਪਹਿਲਾਂ ਦੀਆਂ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਉਹ ਆਪਣੀ ਰਾਜੀ ਖੁਸ਼ੀ ਦੱਸਦੇ ਹੋਏ ਨਜ਼ਰ ਆਉਂਦੇ ਨੇ, ਆਪਣੇ ਦਰਸ਼ਕਾਂ ਦੇ ਨਾਲ ਗੱਲ ਸਾਂਝੀ ਕਰਦੇ ਨੇ ਕਿ ਕਿਸ ਤਰੀਕੇ ਦੇ ਨਾਲ ਉਹ ਬੀਤੇ ਕਾਫੀ ਦਿਨਾਂ ਤੋਂ ਦਰਦ ਦੇ ਨਾਲ ਪੀੜਤ ਸੀ, ਪਰ ਬਾਅਦ ਦੇ ਵਿੱਚ ਇਲਾਜ ਲਈ ਉਹ ਪਹੁੰਚਦੇ ਨੇ ਔਰ ਉੱਥੋਂ ਵੀ ਆਪਣੇ ਫੈਨਸ ਦੇ ਨਾਲ ਲਾਈਵ ਹੁੰਦੇ ਨੇ, ਉਹਨਾਂ ਨੂੰ ਵੀਡੀਓਜ਼ ਅਪਲੋਡ ਕਰਦੇ ਨੇ ਉਹਨਾਂ ਲਈ, ਪਰ ਨਹੀਂ ਪਤਾ ਸੀ ਕਿ ਇਸ ਤਰੀਕੇ ਦੀ ਕੋਈ ਗੱਲ ਵਾਪਰ ਜਾਵੇਗੀ। ਔਰ ਬੇਹੱਦ ਇਹ ਕਹਿ ਸਕਦੇ ਹਾਂ ਕਿ ਅਣਹੋਣੀ ਹੋਈ ਹੈ, ਬੇਹੱਦ ਮੰਦਭਾਗੀ ਘਟਨਾ, ਕਿਉਂਕਿ ਕੋਈ ਅੰਦਾਜ਼ਾ ਨਹੀਂ ਸੀ, ਨਾ ਪਰਿਵਾਰ ਨੂੰ ਕਿਸੇ ਤਰੀਕੇ ਦਾ ਅੰਦਾਜ਼ਾ ਸੀ, ਨਾ ਵਰਿੰਦਰ ਘੁੰਮਣ ਨੂੰ ਖੁਦ ਅੰਦਾਜ਼ਾ ਸੀ। ਇੱਕ ਹੱਸਦਾ ਖੇਡਦਾ ਬੰਦਾ ਹਸਪਤਾਲ ਦੇ ਵਿੱਚ ਜਾਂਦਾ ਹੈ ਔਰ ਸਰਸਰੀ ਇਲਾਜ ਲਈ ਜਾਂਦਾ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਕਈ ਵਾਰ ਇਸ ਤਰੀਕੇ ਨਾਲ ਹੋ ਜਾਂਦਾ ਹੈ ਕਿ ਸਰੀਰ ਦੇ ਵਿੱਚ ਕੁਝ ਇਸ ਤਰੀਕੇ ਦੀਆਂ ਬਦਲਾਵ ਆਉਂਦੇ ਨੇ ਜਾਂ ਫਿਰ ਇਸ ਤਰੀਕੇ ਦੇ ਸਰੀਰ ਦੇ ਵਿੱਚ ਇੰਜਰੀ ਹੋ ਜਾਂਦੀ ਨੇ, ਜਿਸ ਕਰਕੇ ਆਪਰੇਸ਼ਨ ਨਾਰਮਲੀ ਕੀਤੇ ਜਾਂਦੇ ਨੇ ਔਰ ਉਸੇ ਤਰੀਕੇ ਦੀ ਸਰਜਰੀ ਲਈ ਵਰਿੰਦਰ ਘੁੰਮਣ ਹਸਪਤਾਲ ਪਹੁੰਚਿਆ ਸੀ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਦੇ ਵਿੱਚ, ਪਰ ਉੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਔਰ ਇਸ ਖਬਰ ਨੇ ਹਰ ਕਿਸੇ ਨੂੰ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ ਕੱਲ ਹੀ ਰਾਜਵੀਰ ਜਵੰਦਾ ਦਾ ਸੰਸਕਾਰ ਕੀਤਾ ਗਿਆ। ਉਸ ਸੰਸਕਾਰ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ, ਪਰਿਵਾਰ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ, ਤਾਂ ਉਹ ਗਮ ਹਜੇ ਤੱਕ ਲੋਕਾਂ ਦੇ ਦਿਲਾਂ ਦੇ ਵਿੱਚ ਸੀ। ਹਜੇ ਸਿਵਾ ਵੀ ਠੰਡਾ ਨਹੀਂ ਹੋਇਆ ਸੀ, ਸਿਵਾ ਵੀ ਠੰਡਾ ਹੋਣ ਨੂੰ ਟਾਈਮ ਲੱਗਦਾ ਹੈ, ਪਰ ਉਹ ਦੂਸਰੀ ਖਬਰ ਆ ਜਾਂਦੀ ਹੈ। ਤਾਂ ਇਸ ਖਬਰ ਨੇ ਪੰਜਾਬੀਆਂ ਨੂੰ ਤੋੜ ਕੇ ਰੱਖ ਦਿੱਤਾ ਹੈ। ਵਰਿੰਦਰ ਘੁੰਮਣ ਬਾਡੀ ਬਿਲਡਿੰਗ ਦੇ ਸਟਾਰ ਸੀ, ਦੱਸਦੇ ਕਿ ਇੰਟਰਨੈਸ਼ਨਲ ਬਾਡੀ ਬਿਲਡਿੰਗ ਸਟਾਰ ਔਰ ਪਹਿਲੇ ਵੈਜੀਟੇਰੀਅਨ ਬਾਡੀ ਬਿਲਡਰ ਆਪਣੇ ਆਪ ਨੂੰ ਉਹ ਦੱਸਦੇ ਸੀ ਔਰ ਮਿਸਟਰ ਇੰਡੀਆ ਦਾ ਖਿਤਾਬ ਜਿੱਤ ਕੇ ਪੂਰੇ ਪੰਜਾਬ ਦਾ ਨਾਮ ਪੂਰੇ ਦੇਸ਼ ਦੇ ਵਿੱਚ ਰੌਸ਼ਨ ਕਰਦੇ ਨੇ। ਮਿਸਟਰ ਏਸ਼ੀਆ ਦੇ ਦੂਸਰੇ ਸਥਾਨ ਤੇ ਰਹਿੰਦੇ ਨੇ ਔਰ ਬਾਅਦ ਵਿੱਚ ਫਿਲਮਾਂ ਦੇ ਵਿੱਚ ਐਂਟਰੀ ਕਰਦੇ ਨੇ। ਫਿਲਮਾਂ ਦੇ ਵਿੱਚ ਕਬੱਡੀ ਵੰਸ ਅਗੇਨ ਦੇ ਨਾਲ ਸ਼ੁਰੂਆਤ ਕਰਦੇ ਨੇ, ਤਾਂ ਕਬੱਡੀ ਨੂੰ ਇੱਕ ਹੁਲਾਰਾ ਦਿੰਦੇ ਹੋਏ ਆਪਣੀ ਅਦਾਕਾਰੀ ਦੇ ਨਾਲ ਨਜ਼ਰ ਆਉਂਦੇ ਨੇ। ਉਸ ਤੋਂ ਬਾਅਦ ਬਾਲੀਵੁੱਡ ਵਿੱਚ ਉਹਨਾਂ ਦੀ ਧੱਕ ਪੈਂਦੀ ਹੈ। ਬਾਲੀਵੁੱਡ ਦੇ ਵਿੱਚ ਕਈ ਫਿਲਮਾਂ ਦੇ ਵਿੱਚ ਨਜ਼ਰ ਆਉਂਦੇ ਨੇ। ਸਲਮਾਨ ਖਾਨ ਦੇ ਨਾਲ ਟਾਈਗਰ 3 ਫਿਲਮ ਦੇ ਵਿੱਚ ਵੀ ਵਧੀਆ ਰੋਲ ਕਰਦੇ ਹੋਏ ਨਜ਼ਰ ਆਉਂਦੇ ਨੇ। ਇਸ ਤੋਂ ਇਲਾਵਾ ਕਈ ਨਾਟਕਾਂ ਦੇ ਵਿੱਚ ਨਜ਼ਰ ਆਉਂਦੇ ਨੇ। ਹਨੂਮਾਨ ਦਾ ਰੋਲ ਉਹਨਾਂ ਦੇ ਵੱਲੋਂ ਨਿਭਾਇਆ ਜਾਂਦਾ ਹੈ, ਭੀਮ ਸੇਨ ਦਾ ਰੋਲ ਉਹਨਾਂ ਦੇ ਵੱਲੋਂ ਨਿਭਾਇਆ ਜਾਂਦਾ ਹੈ। ਤਾਂ ਅਦਾਕਾਰੀ ਦੇ ਵਿੱਚ ਵੀ ਪਰਿਪੱਕ ਸੀ, ਆਪਣੀ ਬਾਡੀ ਬਿਲਡਿੰਗ ਦੇ ਵਿੱਚ ਵੀ ਪਰਿਪੱਕ ਸੀ। ਜਲੰਧਰ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਡੇਅਰੀ ਫਾਰਮ ਚਲਾਇਆ ਜਾਂਦਾ ਹੈ ਔਰ ਉਸ ਦੇ ਵਿੱਚ 100 ਤੋਂ ਜ਼ਿਆਦਾ ਜੋ ਮਵੇਸ਼ੀ ਉਹਨਾਂ ਦੇ ਵੱਲੋਂ ਰੱਖੇ ਗਏ ਨੇ ਔਰ ਉਸ ਨੂੰ ਵੀ ਅੱਗੇ ਲੈ ਕੇ ਚੱਲ ਰਹੇ ਸੀ। ਡੇਅਰੀ ਫਾਰਮਿੰਗ ਦਾ ਉਹਨਾਂ ਦਾ ਕਿੱਤਾ ਬੜਾ ਵਧੀਆ ਚੱਲ ਰਿਹਾ ਸੀ, ਨਾਲ ਹੀ ਬਾਡੀ ਬਿਲਡਿੰਗ ਬੜੀ ਵਧੀਆ ਚੱਲ ਰਹੀ ਸੀ। ਕਈ ਲੋਕੀ ਉਹਨਾਂ ਤੋਂ ਇੰਸਪਾਇਰ ਹੋ ਰਹੇ ਸੀ ਔਰ ਇਸ ਤਰੀਕੇ ਦੀ ਇਹ ਖਬਰ ਜਦੋਂ ਸਾਹਮਣੇ ਆ ਜਾਂਦੀ ਹੈ ਤਾਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਤਾਂ ਟੁੱਟਦਾ ਹੀ ਹੈ, ਦੂਸਰੇ ਪਾਸੇ ਜੋ ਫੈਨਸ ਨੇ ਉਹ ਵੀ ਸਦਮੇ ਦੇ ਵਿੱਚ ਚਲੇ ਜਾਂਦੇ ਨੇ, ਕਿਉਂਕਿ ਬਿਲਕੁਲ ਤੰਦਰੁਸਤ ਇਨਸਾਨ, ਜਦੋਂ ਇੱਕ ਤੰਦਰੁਸਤ ਇਨਸਾਨ ਹੱਸਦਾ ਖੇਡਦਾ ਜਾਂਦਾ ਹੈ ਔਰ ਲਾਸ਼ ਬਣ ਕੇ ਵਾਪਸ ਆਉਂਦਾ ਹੈ, ਤਾਂ ਫਿਰ ਪਰਿਵਾਰ ਦੇ ਉੱਤੇ ਕੀ ਬੀਤਦੀ ਹੈ, ਤਾਂ ਇਹ ਤਾਂ ਉਹਨਾਂ ਦਾ ਦਿਲ ਜਾਣਦਾ ਹੈ। ਪਰ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਵਰਿੰਦਰ ਘੁੰਮਣ ਹੁਣਾਂ ਦੇ ਘਰ ਤੋਂ ਸਾਹਮਣੇ ਆ ਰਹੀਆਂ ਨੇ। ਦੱਸ ਦਈਏ ਕਿ ਅੱਜ ਜਲੰਧਰ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ ਔਰ ਉਹ ਵੀ ਤੁਹਾਨੂੰ ਲਗਾਤਾਰ ਦਿਖਾਉਂਦੇ ਰਵਾਂਗੇ, ਕਿਉਂਕਿ ਆਖਰੀ ਵਾਰ ਹਰ ਕੋਈ ਆਪਣੇ ਇਸ ਪਿਆਰੇ ਬਾਡੀ ਬਿਲਡਰ ਨੂੰ, ਆਪਣੇ ਇਸ ਰੋਲ ਮਾਡਲ ਨੂੰ ਆਖਰੀ ਵਾਰ ਅਲਵਿਦਾ ਕਹਿਣਾ ਚਾਹੇਗਾ, ਤਾਂ ਉਹ ਤਸਵੀਰਾਂ ਵੀ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ। ਪਰ ਵਰਿੰਦਰ ਘੁੰਮਣ ਦੀ ਇਹ ਤਸਵੀਰ ਜਿੱਥੇ ਲਾਸ਼ ਬਣੇ ਹੋਏ ਜੋ ਉਹਨਾਂ ਦੀ ਡੈੱਡ ਬੋਡੀ ਰੱਖੀ ਹੋਈ ਹੈ ਔਰ ਕੋਲ ਪਰਿਵਾਰ ਵਿਰਲਾਪ ਕਰ ਰਿਹਾ ਹੈ, ਧਾਹਾਂ ਮਾਰ ਕੇ ਰੋ ਰਿਹਾ ਹੈ। ਵੱਡੀ ਬੇਟੀ ਬੜੀ ਹੀ ਗਮਗੀਨ ਮਾਹੌਲ ਦੇ ਵਿੱਚ, ਸਦਮੇ ਦੇ ਵਿੱਚ ਨਜ਼ਰ ਆ ਰਹੀ ਹੈ। ਮਾਂ ਤੇ ਦਾਦੀ ਦਾ ਹਾਲ, ਉਹਨਾਂ ਨੂੰ ਕੁਝ ਪਤਾ ਹੀ ਨਹੀਂ ਲੱਗ ਰਿਹਾ ਕਿ ਉਹਨਾਂ ਦੇ ਨਾਲ ਕੀ ਹੋ ਗਿਆ, ਕਿਉਂਕਿ ਪਰਿਵਾਰ ਦਾ ਇੱਕ ਬੇਟਾ ਪਹਿਲਾਂ ਹੀ ਦੁਨੀਆ ਤੋਂ ਰੁਖਸਤ ਹੋ ਚੁੱਕਾ ਸੀ। ਸਾਲ 2010 ਦੇ ਵਿੱਚ ਛੋਟੇ ਬੇਟੇ ਵਰਿੰਦਰ ਘੁੰਮਣ ਦੇ ਛੋਟੇ ਭਰਾ ਦੀ ਮੌਤ ਹੁੰਦੀ ਹੈ ਔਰ ਹੁਣ ਉਹਨਾਂ ਦਾ ਇੱਕ ਹੋਰ ਜਵਾਨ ਪੁੱਤ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਤਾਂ ਇਹ ਬੇਹੱਦ ਦਰਦਨਾਕ ਤਸਵੀਰਾਂ ਵਰਿੰਦਰ ਘੁੰਮਣ ਦੇ ਘਰ ਤੋਂ।